ਲੋ ਵੀ ਅੱਜ ਨਾ ਕਿੰਗਰੇ 'ਚ ਐਕਸਰਸਾਈਜ਼ ਚਲੋ ਕਰਾਉਣੀ ਨਹੀਂ ਸੀਗੀ ਕਿਉਂਕਿ ਉਧਰ ਮੌਸਮ ਬਹੁਤ ਖਰਾਬ ਸੀਗਾ। ਆਹ ਦੇਖੋ, ਹੁਣ ਵੀ ਮਾੜਾ ਮਾੜਾ ਮੀਂਹ ਪੈਣ ਡਿਆ ਸੀਗਾ, ਪਰ ਚਲੋ ਆਪਾਂ ਕਿਹਾ ਜਿੰਨੇ ਕੁ ਨਿਆਣੇ ਆ ਗਏ ਉਹਨਾਂ ਨੂੰ ਕਰਾ ਦਿੰਦੇ ਹਾਂ। ਆਹ ਦੇਖੋ, ਇੰਨੇ ਕੀ ਨਿਆਣੇ ਆ, ਥੋੜ੍ਹੇ ਹੀ ਆ ਨਿਆਣੇ। ਆਹ ਦੇਖੋ, ਗਰਾਊਂਡ ਦਾ ਹਾਲ ਵੀ ਸਾਰਾ ਬੁਰਾ ਹੀ ਆ, ਪਾਣੀ ਪੂਣੀ। ਹੁਣ ਵੀ ਮੀਂਹ ਹੁਣ ਹੁਣੇ ਹਟਿਆ ਹੀ ਆ ਹਲੇ ਥੋੜ੍ਹੇ ਟਾਈਮ ਪਹਿਲਾਂ। ਇੰਨੇ ਕੀ ਨਿਆਣੇ ਆਏ, ਤੁਹਾਨੂੰ ਦਿਖਾਉਂਦੇ ਆ ਬਸ। ਆਹ ਦੇਖੋ, ਅੱਜ ਆਪਾਂ ਕਿਹਾ ਜੋ ਖੇਲਣਾ ਤੁਸੀਂ ਖੇਲ ਲਓ ਖੁਦ, ਚਿੜੀ ਛਿੱਕਾ ਖੇਡਦੇ ਪਏ ਆ। ਹਾਂਜੀ, ਕਿੱਦਾਂ ਜੀ? ਹਾਂ, ਕਿੱਦਾਂ ਕਿੱਦਾਂ ਵੀ ਮੁੰਡਿਆ, ਕੀ ਹਾਲ ਆ ਤੇਰਾ?
ਆ ਬੂਟ ਪਾਏ ਆ ਮੈਂ।
ਓਏ, ਕੀ ਹਾਲ ਆ?
ਠੀਕ ਆ।
ਠੀਕ ਆ। ਸਿਹਤਾਂ ਕਿੱਦਾਂ ਤੇਰੀਆਂ?
ਹਾਂਜੀ।
ਠੀਕ ਆ ਸਿਹਤਾਂ ਤੇਰੀਆਂ?
ਹਾਂਜੀ।
ਛੁੱਟੀ ਨਹੀਂ ਕੀਤੀ ਅੱਜ ਮੁੰਡਿਆਂ ਨੇ, ਆਏ ਆ ਫਿਰ ਵੀ। ਵਧੀਆ ਗੱਲ ਆ। ਕੋਈ ਸੁਣਾਓ, ਕੋਈ ਪੋਇਮ ਪੋਇਮ ਨਹੀਂ ਆਉਂਦੀ, ਕੋਈ ਗਾਣਾ ਗੁਣਾ ਸੁਣਾ, ਕੋਈ ਗਾਣਾ ਗੁਣਾ।
ਉਹ ਸਾਨੂੰ ਆਂਦੀ। ਮੈਨੂੰ ਗਾਣਾ ਆਉਂਦਾ।
ਚੱਲ ਸੁਣਾ ਗਾਣਾ।
ਇਹ ਸਾਨੂੰ ਵੀ ਆਂਦਾ ਜੰਗ ਗੋਟ ਜੀ, ਇਹਨੂੰ ਵੀ ਆਂਦਾ ਜੰਗ ਗੋਟ।
ਸੁਣਾਓ ਤਾਂ ਸਹੀ ਫਿਰ। ਚਲੋ।
ਚੱਲ ਤੂੰ ਵੀ ਸੁਣਾ ਬੋਤ।
ਤਰ ਸਰ ਤੇ ਸ਼ਹਿਰ ਦੇ ਮੁੰਡੇ ਵਿਗਾੜੇ ਵੀ ਮੈਂ, ਡਰ ਚੌਵੀ ਇੰਚ ਗੱਡੀਆਂ ਦੇ ਝਾੜੇ ਵੀ ਮੈਂ, ਰੀਸ ਤਾਂ ਨਹੀਂ ਹੋਣੀ ਜੱਟ ਸਕਦੇ ਆਊ, ਲੱਗਦਾ ਨੀ ਮੈਨੂੰ ਵੀ ਆ ਸਕਦੇ ਆਊ।
ਹੌਲੀ ਹੌਲੀ ਹੌਲੀ।
ਨੀ ਮੈਂ ਸ਼ੌਂਕੀ ਬੜਾ ਨਵੇਂ ਨਵੇਂ ਰਾਹ ਲੱਭ ਲਾ, ਮੇਰੀ ਆਖਿਆ ਸ਼ਿਕਾਰੀ ਤੇ ਮੈਂ ਤਾਂ ਲੱਭ ਲਾ। ਮੈਂ- ਮੇਰੇ ਨਾਲ ਜਿਹੜੇ ਹਾਈ ਕੋਰਟ ਤੇ ਵਕੀਲ ਸੋਹਣੀ ਆ, ਮੈਂ ਬਾਕੀ ਬੜੇ ਕੀਤੀ ਪਰ ਜਲਦੀ ਗੱਡੀ ਜੇ ਮੈਂ ਵਿਗੜਿਆ ਜੱਟ ਅੱਜ ਕੱਲ ਪਾਤਾ ਵਕੀ, ਜਿਹੜੀ ਲੀਟਰਾਂ ਥੱਲੇ ਰੱਖੀ ਉਹ ਆ ਗੱਡੀ। ਨੀ ਮੈਂ ਵਿਗੜਿਆ ਅੱਜ ਕੱਲ ਪਾਤਾ ਵਕੀ, ਜਿਹੜੀ ਲੀਟਰਾਂ ਦੀ ਗੱਡੀ ਰੱਖੀ ਉਹ ਆ ਗੱਡੀ।
ਬਹੁਤ ਵਧੀਆ, ਤੂੰ ਸੁਣਾ ਚੱਲ, ਤੇਰੀ ਵਾਰੀ।
ਇਹ ਕਹਿੰਦਾ ਉਹੀ ਜਾ ਉਹ ਕੀ ਰੱਖਿਆ ਤੇਰਾ ਮੇਰੇ ਸ਼ਹਿਰ ਵੇ, ਟਲਦਾ ਕਿਉਂ ਨੀ ਨਾ ਕਰੇ ਕਹਿਰ ਵੇ।
ਜਿਹੜਾ ਮ-
ਦੱਸ ਕਿਹੜੀ ਗਾਂਦੀ ਉੱਤੇ ਫੋਟੋ ਟੰਗਣੀ, ਦੱਸ ਕਿਹੜੀ ਗਾਂ ਪੰਗ ਪਾਣੀ ਮੰਗਣੀ, ਦੱਸ ਕਿਹੜਾ ਬਿੱਲੋ ਸੁਣਿਆ ਰਗਟ, ਦੱਸ ਕਿਹੜਾ ਤੇਰੇ ਨਾਲ ਦੁੱਖ ਟੁੱਟਣਾ ਹੋ। ਉਹਨਾਂ ਦੀਆਂ ਅੱਖਾਂ ਵਿੱਚ ਮੈਂ ਰੜਕ, ਤੇਰੇ ਅੱਗੇ ਜਿਹਾਂ ਦੀਆਂ ਜੂਸ ਬੱਲੀ ਹੋ। ਤੂੰ ਅੱਖ ਟਲ ਜਾਣੀ ਕਿੱਦਾਂ ਟਲੀਏ, ਕਾਲੇ ਕੰਮਾਂ 'ਚ ਤਾਂ ਮੇਰੇ ਨਾਲ ਪੁਲਿਸ ਰਲੀ ਹੋ।
ਚੱਲ ਜਾਣੀ ਕਿੱਦਾਂ ਟਲੀਏ,
ਤੂੰ ਅੱਖ ਟਲ ਜਾਣੀ ਕਿੱਦਾਂ ਟਲੀਏ, ਪੁੱਠੇ ਕੰਮਾਂ 'ਚ ਤਾਂ ਮੇਰੇ ਨਾਲ ਪੁਲਿਸ ਰਲੀ ਹੋ।
ਮੈਨੂੰ ਵੀ ਆਂਦਾ ਹੈ।
ਬਹੁਤ
ਕੰਮ ਤੈਨੂੰ ਪੈਣੇ ਆ ਸਟੋਪ ਕਰਨੇ ਹੋ, ਉਹਨਾਂ ਛੱਡ ਪੈਣੇ ਆ ਬਲੋਕ ਭਰਨੇ। ਮਨ ਦੀ ਕਮਾਈ ਆਪਣੀ ਏਦਾਂ ਨਾ ਕਮਾ, ਬਾਕੀ ਮੁੰਡਿਆਂ ਵਾਂਗੂ ਡਿਊਟੀਆਂ ਤੇ ਜਾ ਹੋ। ਜੱਟਾਂ ਦੇ ਬਿਲਾਂ ਵਿੱਚ ਬਾਗੀ ਜੰਮਦੇ, ਕੋਈ ਟਾਮਾ ਟੂਮਾ ਖੁੱਲੀ ਆ ਪੜ੍ਹਾਈ ਕਰੀਏ। ਤੂੰ ਅੱਖ ਟਲ ਜਾਣੀ ਕਿੱਦਾਂ ਟਲੀਏ, ਕਾਲੇ ਕੰਮਾਂ 'ਚ ਤਾਂ ਮੇਰੇ ਨਾਲ ਪੁਲਿਸ ਵਾਲੀ ਹੋ। ਕੰਟੇਨਰਾਂ 'ਚ ਆਇਆ ਬਣ ਬਣ ਤੂੰ ਆਇਆ ਕੀ ਐ ਬਿਨੂੰ ਕਿਸੇ ਨੂੰ ਪਤਾ। ਸ਼ਿਪਾਂ ਰਾਹੀਂ ਚੀਜ਼ਾਂ ਇੰਪੋਰਟ ਕਰੀਏ, ਚੀਜ਼ਾਂ ਇਹ ਵੀ ਐ ਮੈਨੂੰ ਕਿਸੇ ਨਹੀਂ ਪਤਾ। ਉਹਨੂੰ ਲੱਗ ਰਿਹਾ ਮੇਰੇ ਕੋਲ ਹੋਈ ਗਲਤੀ, ਮੈਂ ਜੋ ਵੀ ਕਰਾਂ ਬਿੱਲੋ ਜਾਣ ਬੁੱਝ ਕੇ ਕਰਾਂ। ਤੂੰ ਮੇਰੇ ਬਾਰੇ ਕਿਸੇ ਨੂੰ ਝੂਠ ਨਾ ਦੱਸੀ, ਮੈਂ ਤੇਰੇ ਬਾਰੇ ਕਿਸੇ ਨੂੰ ਸੱਚ ਦੱਸਦਾ।
ਬਹੁਤ ਵਧੀਆ। ਤੈਨੂੰ ਕੀ ਆਉਂਦਾ? ਕੁਛ ਵੀ ਨਹੀਂ ਆਉਂਦਾ ਤੈਨੂੰ?
ਭਾਈ ਅੱਜ ਤੁਹਾਡੇ ਅੱਜ ਤੁਸੀਂ ਕਿੱਦਾਂ ਆਏ?
ਹਾਂ ਅੱਜ ਇੱਦਾਂ ਹੀ ਬਸ। ਕਿੱਦਾਂ ਪੁੱਤ, ਕੀ ਹਾਲ ਆ? ਹੋਰ ਸਿਹਤਾਂ ਕਿੱਦਾਂ?
ਠੀਕ ਆ ਭਾਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਭਾਜੀ, Good morning.
Very very good evening, good evening bro. ਹੋਰ ਸਿਹਤਾਂ ਫਿਰ ਕਿੱਦਾਂ ਤੇਰੀਆਂ? ਠੀਕ ਆ?
ਵੀ ਠੀਕ ਆ ਜੀ।
ਆ ਕਿੱਦਾਂ ਕਰਦਾ ਹੈਂ?
YouTube ਤੇ ਲਾਈਕ ਕੀਤਾ ਸੀ YouTube
ਕਿੱਥੇ ਕਿੱਥੇ ਸੀ?
ਭਾਜੀ, YouTube ਤੇ ਨਹੀਂ, YouTube ਤੇ ਭਾਜੀ, ਇਹਨੇ YouTube ਤੇ ਨਹੀਂ ਕੀਤਾ, ਚਾਕਲੇਟ ਦੀਆਂ ਗੱਲਾਂ।
ਅੱਛਾ, Fiit with us. ਹਾਂ, ਕਿਹੜਾ
ਚਾਕਲੇਟ ਦੀਆਂ ਗੱਲਾਂ ਵਿੱਚ ਮੈਂ ਨਹੀਂ। ਯਾਰਾਂ ਵਿੱਚ ਬਹਿ ਕੇ ਨਹੀਂ ਉਹ ਫੋਨ ਚੱਕਿਆ।
ਹੈ YouTube ਤੇ ਕੀਤਾ?
ਉਹ ਕਿੱਦਾਂ ਠੀਕ ਆ ਸੀ? ਵਿੱਚ ਬਹਿ ਕੇ ਨਹੀਂ ਉਹ ਫੋਨ ਚੱਕਿਆ ਹੁਸਨੇ ਤੇਰਾ, ਪਰ ਮੈਂ ਨਾ ਖੜੀ ਚੱਲ ਯਾਰਾਂ ਦੀਆਂ ਯਾਰੀਆਂ।
ਇੱਕ ਉਂਗਲ ਦਾ ਗੈਪ ਰੱਖ। ਹਾਂ, ਉਹ ਕਰ ਲੱਗੇ।
ਮੀਂਹ ਹੋਣੇ ਵਾਲਾ ਮੈਨੂੰ ਲੱਗਦਾ ਫੇਰ ਦੁਬਾਰਾ।
ਇਹ ਤੁਹਾਡੇ ਗੋਡੇ ਗੋਡੇ ਜਿਹੜੇ ਮੁੜਦੇ ਆ, ਉਹ ਸੈੱਟ ਹੋਣੇ ਆ। ਹਾਂ, ਤੂੰ ਜੰਪ ਹੀ ਲਾਉਣਾ, ਤੇਰਾ ਬਸ ਕੰਮ ਜੰਪ ਦਾ ਹੀ ਆ।
ਆ ਕਿੰਗਰੇ ਵਿੱਚ ਆ ਆਇਆ ਜੀ ਪਾਣੀ, ਦੇਖ ਲਓ, ਕਰ ਸਕਦੇ ਚੈੱਕ ਤੁਸੀਂ। ਉਹ ਸਾਰਾ ਉਹ ਤੱਕ ਪਾਣੀ ਪਾਣੀ ਆ। ਇਹ ਭਾਜੀ ਕੀ ਆ, ਦੱਸੋ, ਸਮਝਾਓ ਲੋਕਾਂ ਨੂੰ।
ਇਹ ਸਾਡੇ ਚੋ ਦਾ ਪਾਣੀ ਆ ਹਲੇ, ਯਾਨੀ ਪਿੰਡ ਦਾ ਆਪਣੇ ਬਚਾਅ ਆ ਚੋ।
ਗੱਬੇ ਹੋ ਭਾਜੀ ਖੜੇ ਇੱਥੇ, ਚਲੋ ਸਮਝਾਓ।
ਚਲੋ, ਪਿੰਡ ਦਾ ਭਾਜੀ ਆਪਣੇ ਬਚਾਅ ਆ ਕਿੰਗਰੇ ਦਾ ਹਲੇ ਪੈ, ਯਾਨੀ ਵੀ ਚੋ ਸਾਡਾ ਸਾਰਾ ਪਾਣੀ ਨਾਲ ਭਰ ਗਿਆ। ਉਦਾਂ ਦੱਸਦੇ ਆ ਪਿੱਛੇ ਮੀਂਹ ਬਹੁਤ ਪਿਆ, ਪਾਣੀ ਵੱਧ ਸਕਦਾ ਆ। ਫਿਲਹਾਲ ਹਲੇ ਯਾਨੀ ਪਿੰਡ ਦਾ ਪੂਰਾ ਸਹੀ ਆ, ਕੋਈ ਇਦਾਂ ਦੀ ਗੱਲਬਾਤ ਨਹੀਂ ਹੈਗੀ। ਮਤਲਬ ਚੋ ਸਾਰਾ ਭਰ ਗਿਆ ਹੋਇਆ ਆ। ਬਾਕੀ ਫਸਲਾਂ ਦਾ ਭਾਜੀ ਜ਼ਿਆਦਾ ਨੁਕਸਾਨ ਹੋ ਰਿਹਾ ਮੇਰਾ ਭਰਾ।
ਪਿੰਡ ਦਾ ਬਚਾਅ ਉੱਦਾਂ ਇਹ ਪਿੰਡ ਦੇ ਬਾਹਰ ਬਾਹਰ ਪੈਂਦਾ, ਜਿੱਦਾਂ ਨੀਵਾਂ ਥਾਂ ਪੈ ਜਾਂਦਾ ਇਹ।
ਨੀਵਾਂ ਥਾਂ।
ਆਹ ਦੇਖੋ, ਉਹ ਤੱਕ ਸਾਰੇ ਪਾਣੀ ਪਾਣੀ ਆ ਉੱਦਾਂ ਤਾਂ, ਸਾਰੇ ਪਾਣੀ ਪਾਣੀ। ਇੱਥੇ ਆ ਸਕਦਾ ਭਾਜੀ ਪਾਣੀ?
ਹਾਂ, ਅੱਗੇ ਆ ਚੁੱਕਾ, ਯਾਨੀ ਵੀ ਅਠਾਸੀ ਵਿੱਚ ਪਹਿਲਾਂ ਕਹਿੰਦੇ ਆ ਚੁੱਕਾ ਆ।
ਜਿਹੜਾ ਉਹ ਉੱਧਰ ਆ ਦੂਜੇ ਇੱਧਰ, ਉਹ ਕਿਹੜਾ ਰੋਡ ਆ ਜਿਹੜਾ ਉੱਧਰ ਆਉਂਦਾ ਹੈਗਾ ਨਾ, ਉੱਧਰ ਤਾਂ ਆ ਹੀ ਜਾਂਦਾ ਪਾਣੀ।
ਹਾਂ, ਬ੍ਰਹਮਪੁਰ ਤੇ ਲਹਾ ਜਾਣੀ ਜਿਹੜਾ ਬ੍ਰਹਮਪੁਰ ਦਰਾਵਾਂ ਵਾਲਾ, ਦਰਾਵਾਂ ਵਾਲਾ ਰੋਡ, ਦਰਾਵਾਂ ਤੋਂ ਕਿੰਗਰੇ ਜਿਹੜਾ ਰੋਡ ਹੈ, ਉਹ ਨਹੀਂ ਲੰਘ ਸਕਦੇ ਹੁਣ ਲੋਕੀ, ਪਾਣੀ ਜ਼ਿਆਦਾ ਆ।
ਨਹੀਂ, ਜਿੱਥੇ ਜਗ੍ਹਾ ਆ ਉਹ ਵਾਲੀ। ਹਾਂ ਹਾਂ, ਪਰ ਆਹ ਤੇ ਆ ਵੀ ਚੱਲੀ ਜਾਂਦਾ ਪਾਣੀ, ਆਹ ਤੇ ਚੱਲਣ ਹੀ ਆਉਣ ਡਿਆ।
ਬਾਕੀ ਆ ਫੁੱਟਬਾਲ ਦੀ ਟੀਮ ਆ ਗਈ ਸਾਡੀ ਪਿੱਛੇ, ਲੁਕਦੇ ਕਾਹਤੋਂ? ਇੱਧਰ ਨੂੰ ਆ ਜਾ ਫੁੱਟਬਾਲ ਦੀ ਟੀਮ।
ਇਹਨੂੰ ਬਾੜੋ ਵਿੱਚ ਇਹਨਾਂ ਨੂੰ ਪਾਣੀ ਦੇ।
ਆਓ ਦੇਖੋ ਤੈਰ ਕੇ ਯਾਰ, ਫੁੱਟਬਾਲ ਚੱਲਦਾ ਕਿ ਨਹੀਂ? ਨਹੀਂ, ਲਾਈਵ ਨਹੀਂ ਭਰਾਵਾ ਹੈਗੇ।
ਸਾਰੇ ਪਾਣੀ ਪਾਣੀ ਉੱਧਰ ਤਾਂ ਇਹ, ਬਾਕੀ ਦੇਖ ਸਕਦੇ ਤੁਸੀਂ।
ਕਹਿੰਦਾ ਪਾਣੀ 'ਚ ਬੈਠ ਕੇ ਕਿਹੜਾ ਲਾਊਗਾ।
ਕਿਉਂ ਚੈੱਕ ਕਰੋ ਤੁਸੀਂ। ਇਹ ਭਾਈ ਕਿਹੜੀ ਸਾਈਡ ਆ?
ਇਹ ਹੈਗੀ ਦਰਾਵਾਂ ਤੋਂ ਕਿੰਗਰਾ, ਇਹ ਬ੍ਰਹਮਪੁਰ ਪਿੰਡ ਪੈਂਦਾ ਪਰਲੇ ਪਾਸੇ।
ਦਰਾਮਾ ਤੋਂ ਕਿੰਗਰਾ। ਇਹ ਵੀ ਅੱਛਾ, ਇਹ ਇਹ ਬ੍ਰਹਮਪੁਰ ਇੱਥੇ ਵੀ, ਇੱਥੇ ਵੀ ਕਿੰਨਾ ਪਾਣੀ ਆ।
ਹਾਂ,
ਇੱਥੇ ਮੈਂ ਕਹਿੰਦਾ ਜ਼ਿਆਦਾ ਡੂੰਘਾ ਭਾਜੀ, ਇੱਥੇ ਜ਼ਿਆਦਾ ਪਾਣੀ ਆਇਆ ਹਨਾ।
ਉਹ ਨਹੀਂ, ਇਹ ਜ਼ਿਆਦਾ ਡੂੰਘਾ ਨਹੀਂ ਹੈਗਾ, ਮਤਲਬ ਹੈਗਾ ਥੋੜਾ ਜਿਹਾ, ਜਿਹੜਾ ਗੱਭੇ ਉਹਦਾ ਰਾਹ ਰੁੜ ਜਾਂਦਾ, ਕੱਚਾ ਰਾਹ ਨਾ, ਉਹਦੇ ਕਰਕੇ।
ਹਾਂ, ਅੱਛਾ ਉਹ ਵਾਲਾ
ਹਾਂ, ਉਧਰਲਾ ਜਿਹੜਾ ਰਾਹ ਸਾਰਾ ਰੁੜ ਜਾਂਦਾ ਉਹਦੇ ਕਰਕੇ।
ਤਾਂ ਸਭ ਤੁਹਾਡੇ ਪਿੰਡ ਸਭ ਤੋਂ ਜ਼ਿਆਦਾ ਇੱਥੇ ਹੀ ਪਾਣੀ ਆਉਂਦਾ ਮੈਂ ਦੇਖਿਆ।
ਹਾਂ, ਥੱਲੇ ਖੇਤਾਂ ਦਾ ਪਾਣੀ ਆ, ਪਿੱਛੋਂ ਪਾਣੀ ਹਲੇ ਤਾਂ ਨਹੀਂ ਇੰਨਾ ਆਇਆ।
ਸਹੀ ਗੱਲ।
ਤੇ ਕਈ ਵੇਲੇ ਪਾਣੀ ਬਹੁਤ ਜ਼ਿਆਦਾ ਆਉਂਦਾ ਆ, ਹਲੇ ਤਾਂ ਥੋੜਾ ਮਤਲਬ ਬਚਾਅ, ਮਤਲਬ ਨੀਵੀਂ ਜਗ੍ਹਾ ਤੇ ਪਾਣੀ ਆ ਹਲੇ ਤਾਂ।
ਅੱਛਾ, ਮੱਛੀਆਂ ਮੁੱਛੀਆਂ ਵੀ ਆਉਣਗੀਆਂ?
ਮੱਛੀਆਂ ਉਦਾਂ ਹੀ ਵਿੱਚ ਬਥੇਰੀਆਂ ਹੁੰਦੀਆਂ, ਉਦਾਂ ਇੱਥੇ ਖੜੀਆਂ, ਇੱਥੇ ਪਾਣੀ ਜਮ੍ਹਾਂ ਹੋ ਜਾਣਾ ਜਦੋਂ ਪਾਣੀ ਘਟ ਗਿਆ, ਉਦਾਂ ਹੀ ਮੱਛੀਆਂ ਰਹਿਣੀਆਂ ਇੱਥੇ ਤਾਂ।
ਹਾਂ, ਅੱਛਾ,
ਉਹ ਪਰੇ ਰਾਹ ਆ ਪਰਲੇ ਪਾਸੇ ਬੰਦ ਆ।
ਉਹ ਤੇ ਉਹ ਵਾਲਾ ਰਾਹ।
ਹਾਂ, ਉਧਰ ਲੋਕੀ ਐਨ ਆਉਂਦੇ ਹੁੰਦੇ। ਹਾਂ, ਹੁਣ ਬੰਦ ਆ, ਕੋਈ ਆਉਂਦਾ ਨਹੀਂ ਹੈਗਾ ਪਾਣੀ ਕਰਕੇ ਲੰਘਣਾ ਔਖਾ।
ਹੂੰ ਭਾਜੀ,
ਸੰਦੇ ਸੰਦੇਸ਼ ਇਹ ਸੰਦੇਸ਼ ਜੱਚ ਦਾ ਐਦਾਂ ਐਦਾਂ ਸੀ ਆ
ਹਾਂ, ਇੱਦਾਂ ਇੱਦਾਂ ਉਧਰ ਮੂੰਹ ਕਰ ਲੈ, ਮੂੰਹ ਉਧਰ ਕਰ ਲਾ। ਰੋਜ਼ ਰੋਜ਼ ਉਹ ਪੁੱਤ, ਕੀ ਹਾਲ ਆ?
ਉਹਨੇ ਇਹ- ਉਹ ਲੋਕਾਂ ਨੇ। ਹੈਲੋ ਗਾਇਸ, ਹੈਲੋ ਗਾਇਸ ਦਾ ਕਹਿ ਤੂੰ ਹੈਲੋ ਗਾਇਸ ਕਹਿ
ਭਾਜੀ, ਅਸੀਂ ਅੱਜ ਲਾਈ
ਵੈਰੀ ਗੁੱਡ।
ਰਹੇ ਹੈਲੋ ਗਾਇਸ।
ਕਿੱਦਾਂ ਪੁੱਤ, ਕੀ ਹਾਲ ਆ? ਠੀਕ ਆ? ਹੈਲੋ ਕਰਦਾ ਤੂੰ, ਕਹ ਹੈਲੋ। Very good. Ground ਕਾਹਤੋਂ ਨਹੀਂ ਆਈ ਸੀ ਇੰਨੇ ਦਿਨ? ਜੜਾਤਾ ਸੀਗਾ, ਲੱਤਾਂ ਦੁਖਣ ਲੱਗ ਗਈਆਂ ਸੀਗੀਆਂ।
ਤੂੰ ਗਰਾਊਂਡ ਕਾਹਤੋਂ ਨਹੀਂ ਆਉਂਦਾ? ਪਹਿਲਾਂ ਮੈਨੂੰ ਦੱਸ, ਗਰਾਊਂਡ ਕਾਹਤੋਂ ਨਹੀਂ ਆਉਂਦਾ?
ਲੱਤਾਂ
ਸਾਡੇ ਨਾਲ ਗੁੱਸੇ ਸੀ?
ਲੱਤਾਂ ਰੁਕਦੀਆਂ
ਤੂੰ ਆਪਣੇ ਡੈਡੀ ਨੂੰ ਕਿਹਾ ਨਹੀਂ ਮੈਂ ਲੱਤਾਂ ਮਾਰਦੇ?
ਉਹ ਮੈਨੂੰ ਇੱਕ ਹੋਰ ਦੇ ਨੀਲੀ ਦੇ।
ਅੱਛਾ, ਹੁਣ ਰੋਜ਼ ਆਇਆ ਕਰਨਾ,
ਕਹਿੰਦੀ ਮੈਂ ਗਰਾਊਂਡ ਆਈ, ਇੱਕ ਦਿਨ ਮੈਨੂੰ ਕਿਸੇ ਨੇ ਭਜਾਤਾ ਤੇ ਮੇਰੀ ਲੱਤਾਂ ਦੁਖਣ ਲੱਗ ਗਈਆਂ।
ਰੋਜ਼ ਆਇਆ ਕਰਨਾ ਹਨਾ?
ਆ ਕੁੜੀ ਨੇ ਭਜਾਇਆ ਇਹਨੂੰ।
ਵਾਅਦਾ ਕਰਦੇ ਪਏ ਨਾ ਜਿੱਦਾਂ ਕੱਲ ਕੀਤਾ ਸੀ ਵਾਅਦਾ। ਹਾਂ, ਵਾਅਦਾ ਕਰਦੀ ਕਹਿੰਦੀ ਹੁਣ ਰੋਜ਼ ਆਇਆ ਕਰੂੰਗੇ।
ਆਇਆ ਕਰੂੰਗੀ ਰੋਜ਼ ਪੁੱਤ।
ਹਾਂ, ਵਾਅਦਾ ਕਰਦੇ ਨਾ।
ਚੱਲ ਨਹੀਂ ਭਜਾਇਆ ਕਰਾਂਗੇ, ਠੀਕ ਆ?
ਹਾਂ, ਨਹੀਂ ਬਹੁਤ ਬੀਬਾ ਪੁੱਤ ਆ।
ਰੋਜ਼ ਆਇਆ ਕਰੀ ਮੇਰਾ ਪੁੱਤ, ਸਿਆਣਾ ਪੁੱਤ ਆ ਮੇਰਾ ਇਹ।
ਇਹ ਇਹ ਆ ਕੁੜੀ ਨੇ ਭਜਾਇਆ ਸੀ।
ਨਹੀਂ ਨਹੀਂ ਪੁੱਤ, ਭਿਉਣਾ ਨਹੀਂ ਹੈਗਾ।
ਚੱਲ ਕੋਈ ਗੱਲ ਨਹੀਂ।
ਅੱਛਾ, ਉਹ ਤੈਨੂੰ ਜਿਹੜਾ ਕੱਲ ਆਉਂਦਾ ਸੀ ਉਹ ਪੋਇਮ।
ਦੋ ਨਹੀਂ ਮਿਲੀ। ਸਾਰੇ ਇੱਕ ਹੋਰ ਆਂਦੀ ਹੈ ਤੈਨੂੰ ਗੋਲ ਗੋਲ ਗੱਪਾ। ਅੱਜ
ਭਾਜੀ, ਇੰਨੇ ਗਾਈ ਸੀ ਪੋਇਮ ਉਹ ਜਿਹੜੀ ਤੁਸੀਂ ਵੀਡੀਓ ਭੇਜੀ?
ਹਾਂ, ਇਹਨੇ ਗਾਈ। ਹਾਂ, ਇਹਨੇ ਗਾਈ,
ਆ ਆਲੀ ਤਿਤਲੀ ਉੜੀ ਉੜਦਾ
ਇੰਨੇ ਗਾਈ ਸੀ?
ਇਹਨੇ ਗਾਈ, ਇਹਨੇ ਗਾਈ ਤਿਤਲੀ ਵਾਲੀ।
ਸਕੀ ਆਲੀ।
ਉਹ ਤਾਂ ਬਾਲੀ ਨਿੱਕੀ ਲੱਗਣ ਡਈ ਆ
ਤੇ ਬਾਲੀ ਨਿੱਕੀ ਇਹਨੇ ਗਾਈ ਆ, ਤਿੰਨ ਸਾਲ ਦੀ ਆ,
ਇਹਨੂੰ ਪਹਿਲਾਂ ਇੱਧਰ ਬੁਲਾਓ ਭਾਜੀ, ਇੱਧਰ ਉਹ ਬਹੁਤ ਆ ਰੌਲਾ ਬਹੁਤ ਆ।
ਚਾਰ ਸਾਲ ਦੀ।
ਇਹਦਾ ਪੋਇਮ ਬਹੁਤ ਸੋਹਣੀ ਗਾਈ ਸੀਗੀ।
ਆ ਜਾ ਪੁੱਤ, ਪੋਇਮ ਸੁਣਾਈ ਇੱਧਰ ਪੱਕੇ ਤੇ।
ਇੱਧਰ ਰੌਲਾ ਬਹੁਤ ਪੈਣ ਡਿਆ।
ਅੱਛਾ,
ਤੂੰ ਅੰਬ ਚੱਕੀ ਫਿਰਦੀ ਆ?
ਅੰਬ ਚੜ ਗਏ, ਨਿੰਬੂ ਆ, ਨਿੰਬੂ।
ਕੀ ਆ ਇਹ? ਅੱਛਾ, ਨਿੰਬੂ ਆ।
ਇਹ ਇੱਧਰ ਇੱਧਰ ਇੱਥੇ ਆ। ਓਹੋ, ਦੇਖੀ ਇੱਥੇ ਆ ਪੁੱਤ, ਫੇਰ ਹੀ ਸੁਣਾ ਦੇ। ਚੱਲ ਫਿਰ ਅੱਜ ਉੱਚੀ ਉੱਚੀ ਬੋ- ਜ਼ੋਰ ਨਾਲ ਬੋਲ ਕੇ।
ਨਹੀਂ ਨਹੀਂ, ਉੱਚੀ ਸੁਣਾ ਜਿਹੜੀ ਸੁਣੀ,
ਗੋਲ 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 ਗੱਪਾ, ਗੱਪੇ ਚ ਪਾਣੀ, ਮੇਰੀ ਮੰਮੀ ਰਾਣੀ, ਮੇਰੇ ਪਾਪਾ ਰਾਜਾ, ਸੋਨੇ ਦਾ ਦਰਵਾਜ਼ਾ, ਚਾਂਦੀ ਦੀਆਂ ਪੌੜੀਆਂ ਤੇ ਪੈਣਾ ਗੌਰ ਚੱਕ ਪੈਣੋ ਵੀ ਕਾਲੀ, ਉਹ ਵੀ ਗਰਮਾ ਵਾਲੀ, ਰਸ ਰਸ ਰਾ ਕੰਜਾ ਟੱਪ ਗਿਆ ਉਹਦਾ ਲੰਦ ਲੰਦ ਦੇ ਨਾਮ ਕੇ ਤੇ ਖੰਡ।
ਉੱਚੀ। ਸਟਾਰਟ।
ਚੱਲ ਸਟਾਰਟ।
तितली उड़ी उड़ा सकी, उसमें चढ़ी सीत नाली, सीत ना मिली तो रोने लगी। साहब ने बोला आजा मेरे पास, आजा मेरे पास। तितली बोली अरे ना अरे ना, मेरा गड़े पास, गड़े पास।
ਵੈਰੀ Good.
Very good.
ਹੁਣ ਜੋਨੀ ਜੋਨੀ ਵਾਲੀ ਸੁਣਾ ਦੇ। ਚੇਤੇ ਕਰ ਲਾ, ਚੇਤੇ ਕਰ ਲਾ ਗਾਣਾ।
ਆਹੀ ਹੁੰਦਾ।
ਤੈਨੂੰ ਹੋਰ ਕਿਹੜਾ ਆਉਂਦਾ ਤੈਨੂੰ ਗਾਣਾ?
हाँ, आई आंदा नहीं आंदा।
ਇਹੀ ਆਉਂਦਾ? ਹੋਰ ਕੋਈ ਗਾਣਾ ਸੁਣਿਆ ਕਰ। ਅੱਛਾ, ਤੂੰ ਕ- ਚੱਲ ਪੋਇਮ ਸੁਣਾ ਦੇ ਦੁਬਾਰਾ ਵੇ।
ਚਲੋ ਪੋਇਮ ਸੁਣਾ ਦੇ ਦੁਬਾਰਾ ਇੱਕ ਵਾਰੀ ਬਲੌਗ 'ਚ।
ਜੋਨੀ ਜੋਨੀ ਵਾਲੀ ਸੁਣਾ ਦੇ। ਚੱਲ ਜੋਨੀ ਜੋਨੀ ਵਾਲੀ, ਉੱਚੀ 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 ਉੱਚੀ।
ਐਕਸ਼ਨ ਕਰ, ਹੱਥ ਨਾਲ ਐਕਸ਼ਨ ਕਰਕੇ
ਐਕਸ਼ਨ ਐਕਸ਼ਨ ਹੱਥ ਨਾਲ ਕਰਕੇ। ਚੱਲ ਸ਼ਾਬਾਸ਼, ਜੋਨੀ ਜੋਨੀ।
ਚੱਲ।
Johnny, Johnny, yes, Papa. Eating sugar, no, Papa. Telling lie, no, Papa. Kupanai, ha ha ha.
ਸ਼ਾਬਾਸ਼, ਬਹੁਤ ਸੋਹਣਾ, ਬਹੁਤ ਸੋਹਣਾ, ਸ਼ਾਬਾਸ਼।
ਵੈਰੀ ਗੁੱਡ। ਹੋਰ ਦੂਜੀ ਵਾਰੀ ਕਿਹੜੀ ਸੀਗੀ?
ਹੈ ਦੂਜੀ ਤਿਤਲੀ ਵਾਲੀ।
ਦੂਜੀ ਕਿਹੜੀ ਸੀਗੀ? ਆਹ ਵਾਲੀ ਸੁਣਾ
ਚੱਲ ਤਿਤਲੀ ਵਾਲੀ ਸੁਣਾ ਦੇ ਪੁੱਤ, ਤਿਤਲੀ ਵਾਲੀ।
तितली तितली उड़ी उड़ ना सकी, उसमें चढ़ी सीत नाली, सीत ना मिली तो रोने लगी।
ਤੂੰ, ਸਾਈਡ ਹੋ।
अब्बे ने बोला आजा मेरे पास, आजा मेरे पास। तितली बोली अरे बदमाश, अरे बदमाश, मेरा गड़े पास, गड़े पास, गड़े पास।
ਗਰੇ ਆ ਬਸ, ਗਰੇ ਆ ਬਸ।
ਸ਼ਾਬਾਸ਼, ਸ਼ਾਬਾਸ਼।
ਤਾੜੀਆਂ ਮਾਰੋ ਸਾਰੇ ਜਣੇ।
ਚਲੋ ਸ਼ਾਬਾਸ਼, ਚਲੋ ਆ ਜਾਓ।
Very good.
ਹੁਣ ਤੈਨੂੰ ਐਕਸਰਸਾਈਜ਼ ਕਿਹੜੀ ਕਿਹੜੀ ਗਰਾਊਂਡ 'ਚ ਸਿਖਾਉਂਦੇ ਆ? ਐਕਸਰਸਾਈਜ਼ ਲਾਉਣ ਲਾਉਂਦੇ ਕਿਹੜੀ ਕਿਹੜੀ ਐਕਸਰਸਾਈਜ਼ ਤੈਨੂੰ ਆਉਂਦੀ ਆ? ਅੱਛਾ, ਥੱਲੇ ਕੋਈ ਡਿੱਗਿਆ? ਤੇਰਾ ਡਿੱਗਿਆ? ਸਿੱਧਾ ਮੈਂ ਇੰਸਟਾ ਵਾਲੀ ਬਣਾ ਭਾਵੇਂ।
ਨਹੀਂ, ਸਿੱਧੀ ਆ, ਬਲੌਗ ਸਹੀ ਆ।
ਚੱਲ ਓਏ ਪੁੱਤ, ਤੈਨੂੰ ਐਕਸਰਸਾਈਜ਼ ਕਿਹੜੀ ਕਿਹੜੀ ਆਉਂਦੀ ਆ? ਐਕਸਰਸਾਈਜ਼ ਕਿਹੜੀ ਕਿਹੜੀ ਆਉਂਦੀ ਆ ਜਿਹੜੀ ਤੈਨੂੰ ਸਿਖਾਈ ਸੀ ਮੈਂ? ਆਉਂਦੀ ਆ? ਚੱਲ ਫੇਰ ਕਰਕੇ ਦੱਸ ਪਹਿਲਾਂ ਐਕਸਰਸਾਈਜ਼ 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 ਜਿੱਦਾਂ ਪਹਿਲਾਂ।